ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਸ਼ਹਿਰ ਦੇ ਪਾਤੜਾਂ ਨੂੰ ਜਾਖਲ ਰੋਡ ਉੱਤੇ ਭਾਂਡਿਆਂ ਦੀ ਫੈਕਟਰੀ ਵਿੱਚ ਅੱਗ ਲੱਗਣ ਕਾਰਨ ਇੱਕ ਮਜ਼ਦੂਰ ਦੀ ਮੌਤ ਹੋ ਗਈ, ਜਦੋਂ ਕਿ ਦੋ ਮਜ਼ਦੂਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ। ਲਗਾਤਾਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੌਰਾਨ ਡਿਪਟੀ ਕਮਿਸ਼ਨਰ ਪਟਿਆਲਾ ਪ੍ਰੀਤੀ ਯਾਦਵ ਨੇ ਮੌਕੇ ਉੱਤੇ ਪੁੱਜ ਕੇ ਸਥਿਤੀ ਦਾ ਜਾਇਜ਼ਾ ਲਿਆ ਹੈ। ਅੱਗ ਬੁਝਾਉਣ ਲਈ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਦੌਰਾਨ ਫੈਕਟਰੀ ਦੀਆਂ ਕੰਧਾਂ ਵਿੱਚ ਤਰੇੜਾਂ ਆ ਰਹੀਆਂ ਹਨ, ਜਿਸ ਕਰਕੇ ਜਿੱਥੇ ਅੱਗ ਬੁਝਾਉਣ ਲਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਾਣਕਾਰੀ ਅਨੁਸਾਰ ਸ਼ਹਿਰ ਦੇ ਨਰਵਾਣਾ ਜਾਖਲ ਰੋਡ ਬਾਈਪਾਸ ਉੱਤੇ ਸਿੰਗਲਾ ਮੈਟਲ ਇੰਡਸਟਰੀ ਦੇ ਯੂਨਿਟ ਨੰਬਰ ਦੋ ਵਿੱਚ ਅਚਾਨਕ ਅੱਗ ਲੱਗ ਗਈ। ਫੈਕਟਰੀ ਵਿੱਚ ਵੱਡੇ ਪੱਧਰ ਉੱਤੇ ਭਾਂਡਿਆਂ ਨੂੰ ਪੈਕ ਕਰਨ ਲਈ ਵਰਤੇ ਜਾਂਦੇ ਗੱਤੇ ਅਤੇ ਪਲਾਸਟਿਕ ਦਾ ਭੰਡਾਰ ਹੋਣ ਕਰਕੇ ਅੱਗ ਨੇ ਕੁਝ ਹੀ ਮਿੰਟਾਂ ਵਿੱਚ ਵਿਕਰਾਲ ਰੂਪ ਧਾਰਨ ਕਰ ਲਿਆ।
ਜਦੋਂ ਸਾਨੂੰ ਦ੍ਰਿਸ਼ਪਾਨ ਪੱਤਰਕਾਰ ਦਾ ਆਪਾਂ ਨੂੰ ਫੋਨ ਆਇਆ, ਦਸ ਵਜੇ ਕੇ ਤਕਰੀਬਨ ਪੈਂਤੀ ਚਾਲੀ ਮਿੰਟ ਦਾ ਸਮਾਂ ਸੀਗਾ। ਈਓ ਸਾਹਿਬ ਮੇਰੇ ਕੋਲ ਬੈਠੇ ਸੀ। ਤੁਰੰਤ ਅਸੀਂ ਸਮਾਣਾ ਫਾਇਰ ਬ੍ਰਿਗੇਡ ਅਫਸਰ ਨੂੰ ਫੋਨ ਕੀਤਾ। ਉਹ ਕਹਿੰਦੇ ਵੀ ਫੋਨ ਆ ਚੁੱਕਿਆ ਮੇਰੇ ਕੋਲ ਕਿਸੇ ਦਾ, ਅਸੀਂ ਗੱਡੀ ਰਵਾਨਾ ਕਰ।
ਪ੍ਰਧਾਨ ਸਾਹਿਬ, ਅੱਗ ਲੱਗਣ ਦੀਆਂ ਘਟਨਾਵਾਂ ਆਮ ਤੌਰ ਤੇ ਵਾਪਰੀਆਂ ਨੇ, ਹਾਲੇ ਤੱਕ ਫਾਇਰ ਬ੍ਰਿਗੇਡ ਦਾ ਪ੍ਰਬੰਧ ਪਾਤੜਾਂ 'ਚ ਨਹੀਂ ਹੋਇਆ।
ਦੇਖੋ, ਜਿਹੜੇ ਸਰਕਾਰ ਦਾ ਪ੍ਰਬੰਧ ਜਿਹੜਾ ਕਰਨਾ, ਸਰਕਾਰ ਵੱਲੋਂ ਗੱਡੀ ਦਾ ਪ੍ਰਬੰਧ ਹੋਣਾ ਵਾ।
ਤੁਹਾਡੇ ਵੱਲੋਂ ਕਾਰਵਾਈ ਕੀ ਕੀਤੀ ਜਾ ਰਹੀ ਹੈ ਫਾਇਰ ਬ੍ਰਿਗੇਡ ਵਾਸਤੇ?
ਸਾਡੇ ਕੋਲ ਸਾਡੇ ਕੋਲ ਪਹਿਲਾਂ ਤਾਂ ਜਗ੍ਹਾ ਹੀ ਨਹੀਂ ਹੈਗੀ।
ਜੀ।
ਨਗਰ ਕੌਂਸਲ ਕੋਲ ਆਪਣੇ ਕੋਲ ਆਪਣੇ ਸਾਧਨ ਖੜ੍ਹੇ ਕਰਨ ਵਾਸਤੇ ਜਗ੍ਹਾ ਨਹੀਂ ਇਸ ਟਾਈਮ ਹੈਗੀ।
ਅੱਜ ਦੀ ਕਾਰਵਾਈ ਜਿਹੜੀ ਹੋਈ ਹੈ, ਕਿਵੇਂ ਹੋਈ ਹੈ?
ਤੁਹਾਨੂੰ ਤੁਸੀਂ ਦੇਖਦੇ ਹੋ ਨਾ, ਕੂੜਾ ਮੇਰੇ ਅੰਦਰ ਡਿੱਗਦਾ ਵਾ।
ਹੂੰ ਅੱਜ ਕੀ ਹੋਇਆ ਜਿਹੜਾ ਇੱਥੇ ਅੱਜ ਦੀ ਅੱਜ ਦੇ
ਸ਼ਹਿਰ ਦਾ ਸੈਕੰਡਰੀ ਪੁਆਇੰਟ। ਅੱਜ ਜਿਹੜਾ ਚਲੋ ਨੁਕਸਾਨ ਹੋਇਆ ਵਾ, ਮਾਲੀ ਨੁਕਸਾਨ ਵੀ ਹੋਇਆ ਵਾ, ਜਾਨੀ ਨੁਕਸਾਨ ਵੀ ਹੋਇਆ।
ਆਉਣ ਵਾਲੇ ਸਮੇਂ 'ਚ ਕੋਈ ਪ੍ਰਬੰਧ?
ਪ੍ਰਬੰਧ ਅਸੀਂ ਵਿਚਾਰ ਕਰ ਰਹੇ ਵੀ ਅਸੀਂ ਮਤਾ ਪਾਵਾਂਗੇ, ਜਿਵੇਂ ਮਰਜ਼ੀ ਕਰੀਏ, ਜਿੱਥੇ ਮਰਜ਼ੀ ਖੜ੍ਹੀ ਕਰੀਏ, ਕਰਾਂਗੇ ਪ੍ਰਬੰਧ। ਕੋਈ ਗੱਡੀ ਦਾ ਪ੍ਰਬੰਧ ਕਰਨ ਵਾਸਤੇ ਅਸੀਂ ਮਤਾ ਪਾ ਕੇ ਭੇਜਾਂਗੇ।
ਘਟਨਾ ਦੀ ਸੂਚਨਾ ਫਾਇਰ ਬ੍ਰਿਗੇਡ ਨੂੰ ਦਿੱਤੇ ਜਾਣ ਉੱਤੇ ਅੱਗ ਬੁਝਾਊ ਗੱਡੀਆਂ ਅਤੇ ਡੇਰਾ ਸੱਚਾ ਸੌਦਾ ਸਿਰਸਾ ਦੀ ਗ੍ਰੀਨ ਐਸ ਵੈਲਫੇਅਰ ਫੋਰਸ ਦੇ ਵੱਡੀ ਗਿਣਤੀ ਵਿੱਚ ਸੇਵਾਦਾਰਾਂ ਨੇ ਅੱਗ ਉੱਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ। ਫਾਇਰ ਬ੍ਰਿਗੇਡ ਦੀਆਂ ਛੇ ਗੱਡੀਆਂ ਅਤੇ ਡੇਰਾ ਸਿਰਸਾ ਦੀ ਸੰਗਤ ਨੇ ਸੈਂਕੜਿਆਂ ਦੀ ਗਿਣਤੀ ਵਿੱਚ ਵਲੰਟੀਅਰਾਂ ਵੱਲੋਂ ਅੱਗ ਤੇ ਕਾਬੂ ਪਾਏ ਜਾਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ। ਕਾਬੂ ਪਾਏ ਜਾਣ ਦੇ ਸਾਰੇ ਆਪਰੇਸ਼ਨ ਦੀ ਅਗਵਾਈ ਐਸਡੀਐਮ ਪਾਤੜਾਂ ਅਸ਼ੋਕ ਕੁਮਾਰ ਖੁਦ ਕਰ ਰਹੇ ਹਨ।
ਆਹ ਪਾਤੜਾਂ ਦੇ ਵਿੱਚ ਜਿਹੜੀ ਫੈਕਟਰੀ ਹੈ ਇੱਕ ਬਾਈਪਾਸ ਤੇ, ਇੱਥੇ ਸਟੀਲ ਦੇ ਕੁਝ ਬਰਤਨ ਬਣਦੇ ਨੇ, ਭਾਂਡੇ ਵਗੈਰਾ ਜਿਹੜੇ ਨੇ ਤੇ ਕੁੱਕਰ ਵਗੈਰਾ। ਉੱਥੇ ਅੱਜ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦਾ ਅਜੇ ਪਤਾ ਕਰ ਰਹੇ ਹਾਂ ਵੀ ਕਿਸ ਕਾਰਨ ਕਰਕੇ ਲੱਗੀ ਹੈ। ਠੀਕ ਹੈ ਜੀ। ਤੇ ਬਾਕੀ ਅੱਗ ਤੇ ਕੰਟਰੋਲ ਕਰ ਲਿਆ, ਅੱਗ ਬੁਝਾਤੀ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਇੱਥੇ, ਬਾਕੀ ਸਾਰੇ ਲੱਗੇ ਹੋਏ ਨੇ, ਪੁਲਿਸ ਮਹਿਕਮਾ ਲੱਗਿਆ ਹੋਇਆ, ਆਈਟੀਬੀਪੀ ਤੋਂ ਕੁਛ ਆ ਗਏ ਨੇ ਸਾਡੇ ਕੋਲ ਪੈਂਤੀ ਬੰਦੇ, ਉਹ ਸਾਰੇ ਲੱਗੇ ਹੋਏ ਨੇ। ਤਕਰੀਬਨ ਅੱਗ ਕੰਟਰੋਲ ਕਰ ਲਈ। ਐ ਜੇ ਦੋ ਬੰਦੇ ਨੇ, ਉਹ ਹਸਪੀਟਲ ਰੈਫਰ ਭੇਜੇ ਨੇ, ਉਹ ਬਾਕੀ ਉੱਥੋਂ ਪਤਾ ਲੱਗਣਾ।
ਜਾਨੀ ਨੁਕਸਾਨ ਕਿੰਨਾ ਕੁ?
ਤੇ ਹੁਣ ਤੱਕ ਜਿਹੜੀ ਕਾਰਵਾਈ ਜਿਹੜੀ ਚੱਲ ਰਹੀ ਹੈ, ਆਪਰੇਸ਼ਨ ਚੱਲ ਰਿਹਾ ਕੋਈ, ਕਿਹੜੀ ਟੀਮ?
ਹਜੇ ਆਪਰੇਸ਼ਨ ਚਾਲੂ ਹੈ ਜੀ ਅੰਦਰ ਸਾਰਾ ਆਪਰੇਸ਼ਨ।
ਪਾਤੜਾਂ ਤੋਂ ਭੁਪਿੰਦਰਜੀਤ ਮੌਲਵੀਵਾਲਾ ਦੀ ਰਿਪੋਰਟ, Punjabi Jagran.